ਜਿਨ੍ਹਾਂ ਮੇਰੀਆਂ ਭੈਣਾਂ ਨੂੰ ਬਹੁਤ ਹੀ ਡਾਰਕ ਸਰਕਲ ਹੈ ਜਾਂ ਪਫੀ ਆਈਜ਼ ਆ ਜਾਂ ਰਿੰਕਲ ਬਹੁਤ ਜ਼ਿਆਦਾ ਪੈ ਗਏ ਨੇ ਅੱਖਾਂ ਦੇ ਲਾਗੇ, ਤਾਂ ਉਹਨਾਂ ਵਾਸਤੇ ਅੱਜ ਮੈਂ ਇੱਕ ਪੈਕ ਦੱਸਾਂਗੀ। ਉਹ ਇਹ ਪੈਕ ਨੂੰ ਡੇਲੀ ਵੀ ਲਗਾ ਸਕਦੀਆਂ ਨੇ, ਜੇ ਚਾਹੋ ਤਾਂ ਵੀਕ ਦੇ 2-3 ਦਿਨ ਤੁਸੀਂ ਲਗਾ ਸਕਦੇ ਜੇ। ਹੋਰ ਵੀ 2-3 ਟਿਪ ਦੇਵਾਂਗੀ ਮੈਂ ਨਾਲ ਕਿ ਤੁਸੀਂ ਕਿਹੜੀ ਚੀਜ਼ ਨੂੰ ਵਰਤ ਕੇ, ਕਿਹੜੀ ਚੀਜ਼ ਨੂੰ ਯੂਜ਼ ਕਰਕੇ ਆਪਣੀਆਂ ਅੱਖਾਂ ਦੇ ਡਾਰਕ ਸਰਕਲ ਤੇ ਪਫੀ ਆਈਜ਼ ਨੂੰ ਠੀਕ ਕਰ ਸਕਦੇ ਹੋ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਅੱਜ ਅਸੀਂ ਪੈਕ ਤਿਆਰ ਕਰ ਰਹੇ ਨੇ ਡਾਰਕ ਸਰਕਲ ਵਾਸਤੇ। ਪਫੀ ਆਈਜ਼ ਹੈ ਤੁਹਾਡੀ, ਤਾਂ ਰਿੰਕਲ ਵੀ ਬਹੁਤ ਆਈਜ਼ ਦੇ ਆਲੇ ਦੁਆਲੇ ਹੋ ਗਏ ਨੇ। ਰਿੰਕਲ ਨਾ ਅੱਖਾਂ ਦੇ ਲਾਗੇ ਬਹੁਤ ਜਲਦੀ ਆ ਜਾਂਦੇ ਨੇ। ਜਿਵੇਂ ਦੇਖਿਆ ਕਈ ਜਣੇ ਹੱਸਦੇ ਨੇ, ਜੋ ਹੱਸਦਿਆਂ ਹੱਸਦਿਆਂ ਉਹਨਾਂ ਦੇ ਕਾਫੀ ਰਿੰਕਲ ਆਏ ਨੇ, ਕਿਉਂਕਿ ਸਕਿਨ ਬਹੁਤ ਹੀ ਲੂਜ਼ ਹੁੰਦੀ ਆ। ਸਾਡੀ ਅੱਖਾਂ ਦੀ ਸਕਿਨ ਜੋ ਹੁੰਦੀ ਹੈ ਬਹੁਤ ਲੂਜ਼ ਹੁੰਦੀ ਹੈ, ਪਤਲੀ ਹੁੰਦੀ ਹੈ, ਸੈਂਸਿਟਿਵ ਹੁੰਦੀ ਹੈ। ਇਸ ਕਰਕੇ ਜਦੋਂ ਵੀ ਤੁਸੀਂ ਕੋਈ ਪੈਕ ਜਾਂ ਕੋਈ ਮਾਲਿਸ਼ ਵਗੈਰਾ ਆਪਣੇ ਫੇਸ 'ਤੇ ਵੀ ਕਰਦੇ ਜੇ ਨਾ, ਮਸਾਜ ਕਰਦੇ ਜੇ, ਤਾਂ ਸੌਫਟ ਹੱਥਾਂ ਦੇ ਨਾਲ ਹੀ ਅੱਖਾਂ ਦੇ ਆਲੇ ਦੁਆਲੇ ਕਰਿਆ ਕਰੋ, ਕਿਉਂਕਿ ਸੌਫਟ ਹੁੰਦੀ ਹੈ ਸਕਿਨ ਅੱਖਾਂ ਦੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਡੇ ਡਾਰਕ ਸਰਕਲ ਬਹੁਤ ਹੀ ਜ਼ਿਆਦਾ ਨੇ, ਤਾਂ ਤੁਸੀਂ ਕੀ ਕਰਨਾ, ਇੱਕ ਤੁਸੀਂ ਕੱਚਾ ਦੁੱਧ ਲੈ ਲੈਣਾ। ਜਿਵੇਂ ਮੈਂ ਬੋਲਦੀ ਹਾਂ ਕਿ ਡੇਲੀ ਤੁਹਾਡੇ ਘਰ ਕੱਚਾ ਦੁੱਧ ਆਉਂਦਾ, ਥੋੜ੍ਹਾ ਜਿਹਾ ਤੁਸੀਂ ਰੱਖ ਲਿਆ ਕਰੋ। ਕੱਚਾ ਦੁੱਧ ਲੈ ਲੈਣਾ। ਕੱਚੇ ਦੁੱਧ 'ਚ ਤੁਸੀਂ ਕੀ ਕਰਨਾ, ਕੋਟਨ ਦੇ ਬੋਲ ਡਿੱਪ ਕਰ ਦੇਣੇ ਦੋ ਚੰਗੀ ਤਰ੍ਹਾਂ। ਉਹ ਬੋਲ ਅੱਜ ਕੱਲ੍ਹ ਮਿਲ ਜਾਂਦੇ ਨਾ ਕੋਟਨ ਵਾਲੇ, ਉਹਨਾਂ ਨੂੰ ਡਿੱਪ ਕਰ ਦੇਣਾ ਕੱਚੇ ਦੁੱਧ ਦੇ ਵਿੱਚ। ਫਿਰ ਤੁਸੀਂ ਉਹੀ ਦੁੱਧ ਠੰਡਾ ਹੋਣਾ ਚਾਹੀਦਾ ਜੀ, ਦੁੱਧ ਕੱਚਾ ਹੋਣਾ ਚਾਹੀਦਾ, ਫਰਿੱਜ ਵਿੱਚ ਰੱਖਿਆ ਹੋਣਾ ਚਾਹੀਦਾ ਠੰਡਾ ਦੁੱਧ। ਉਸ ਨੂੰ ਹੀ ਤੁਸੀਂ ਫਿਰ ਕੋਟਨ ਜਿਹੜੇ ਦੋਨੇ ਉਹਨਾਂ ਨੂੰ ਆਪਣੀ ਅੱਖਾਂ ਦੇ ਉੱਪਰ 5-10 ਮਿੰਟ ਰੱਖੋ। ਉਹਦੇ ਨਾਲ ਵੀ ਬਹੁਤ ਹੀ ਜ਼ਿਆਦਾ ਫਰਕ ਪੈ ਜਾਣਾ ਤੁਹਾਡੀ ਅੱਖਾਂ ਦੇ ਉੱਪਰ। ਦੇਖਿਓ ਡਾਰਕ ਸਰਕਲ ਜਿਵੇਂ ਤੁਸੀਂ ਡੇਲੀ ਕਰੋਗੇ ਨਾ, ਇਹਨੂੰ ਤੁਸੀਂ ਡੇਲੀ ਕਰ ਸਕਦੇ ਜੇ। ਡੇਲੀ ਕਰੋਗੇ ਤਾਂ ਜੋ ਤੁਹਾਡੀ ਡੈਡ ਸਕਿਨ ਅੱਖਾਂ ਦੇ ਆਲੇ ਦੁਆਲੇ ਜਾਂ ਰਿੰਕਲ ਵੀ ਆ ਰਹੇ ਨਾ, ਉਹ ਵੀ ਰਿਮੂਵ ਹੋ ਜਾਣਗੇ ਜੀ ਇਹ ਕੱਚੇ ਦੁੱਧ ਦੇ ਨਾਲ, ਤੇ ਡਾਰਕ ਸਰਕਲ ਵੀ ਠੀਕ ਹੋ ਜਾਣਗੇ ਤੁਹਾਡੇ। ਡੇਲੀ ਕਰ ਸਕਦੇ ਜੇ ਜੀ ਇਹ। ਤੁਸੀਂ ਸ਼ਾਮ ਨੂੰ ਕਰ ਲੈਣਾ, ਜਦੋਂ ਤੁਸੀਂ ਫ੍ਰੀ ਹੁੰਦੇ ਉਦੋਂ ਹੀ ਤੁਸੀਂ ਕੱਚੇ ਦੁੱਧ ਵਾਲਾ ਇਹ ਵਾਲਾ ਕੰਮ ਤੁਸੀਂ ਕਰ ਲੈਣਾ। ਦੂਸਰਾ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਤੁਸੀਂ ਇੱਕ ਪਟਾਟੋ ਲੈ ਲੈਣਾ। ਆ ਦੇਖੋ, ਇਹ ਹੁਣ ਪਟਾਟੋ ਲਿਆ ਹੋਇਆ ਮੈਂ, ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਇਹਨੂੰ ਮੈਂ ਨਾ ਠੰਡੇ ਪਾਣੀ ਵਿੱਚ ਪਾ ਕੇ ਰੱਖਿਆ ਹੋਇਆ। ਜੇ ਤੁਸੀਂ ਚਾਹੋ ਤਾਂ ਫਰਿੱਜ ਵਿੱਚ ਵੀ ਰੱਖ ਸਕਦੇ ਜੇ, ਪਰ ਇਹ ਪਾਣੀ ਠੰਡਾ ਆ। ਆ ਦੇਖੋ, ਐਵੇਂ ਤੁਸੀਂ ਕਰ ਲੈਣਾ ਆ ਡਾਰਕ ਸਰਕਲ ਵਾਸਤੇ, ਐਵੇਂ ਤੁਸੀਂ ਕਰ ਲੈਣਾ। ਮੈਂ ਛਿੱਲ ਪੀਲ ਨਹੀਂ ਕੀਤਾ ਹੋਇਆ, ਆ ਦੇਖੋ, ਪਰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਨਾ ਫਿਰ ਹੀ ਇਸ ਨੂੰ ਰੱਖਿਆ ਹੋਇਆ। ਤੁਸੀਂ ਚਾਹੋ ਤਾਂ ਪੀਲ ਵੀ ਕਰ ਸਕਦੇ ਹੋ। ਤਾਂ ਮੈਂ ਇਸ ਨੂੰ ਫਰਿੱਜ ਵਿੱਚ ਨਹੀਂ ਰੱਖਿਆ, ਮੈਂ ਠੰਡਾ ਪਾਣੀ ਲਿਆ ਹੋਇਆ, ਤੁਸੀਂ ਫਰਿੱਜ 'ਚ ਰੱਖ ਸਕਦੇ ਜੀ। ਇਹਨਾਂ ਨੂੰ ਵੀ ਤੁਸੀਂ ਆਪਣੀਆਂ ਅੱਖਾਂ ਦੇ ਉੱਪਰ 10 ਮਿੰਟ ਰੱਖਣਾ ਆ, ਠੀਕ ਹੈ। ਕੱਚੇ ਦੁੱਧ ਵਾਲਾ ਵੀ ਕੰਮ ਤੁਸੀਂ ਕਰਨਾ ਆ, ਇਹ ਵੀ ਤੁਸੀਂ ਕਰਨਾ। ਜਿਹੜਾ ਤੁਹਾਨੂੰ ਠੀਕ ਲੱਗਦਾ, ਬੈਸਟ ਲੱਗਦਾ, ਉਹੀ ਤੁਸੀਂ ਕਰ ਲੈਣਾ ਜਿਹਦੇ ਨਾਲ ਤੁਹਾਨੂੰ ਫਰਕ ਪੈ ਰਿਹਾ ਹੈ। ਇਹਨੂੰ ਤੁਸੀਂ 10 ਮਿੰਟ ਰੱਖਣਾ ਆਪਣੀਆਂ ਅੱਖਾਂ ਦੇ ਉੱਪਰ ਠੰਡੇ ਨੂੰ। ਇਹਦੇ ਨਾਲ ਤੁਹਾਡੀ ਪਫੀ ਆਈਜ਼ ਹੈ ਨਾ, ਜੋ ਨੀਚੋਂ ਕਈਆਂ ਦੀ ਦੇਖੀ ਬਹੁਤ ਹੀ ਜਿਵੇਂ ਪਫੀ ਹੋ ਜਾਂਦੀ ਆਈਜ਼, ਉਹ ਵੀ ਬਿਲਕੁਲ ਠੀਕ ਹੋ ਜਾਏਗੀ। ਠੰਡੀ ਚੀਜ਼ ਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਹੈ ਪਫੀ ਆਈਜ਼। ਤੁਸੀਂ ਇਹਨੂੰ 10 ਮਿੰਟ ਰੱਖਣਾ ਆ।
ਜੇ ਚਾਹੋ ਤਾਂ ਤੁਸੀਂ ਪੋਟੈਟੋ ਦਾ ਜੂਸ ਵੀ ਕੱਢ ਕੇ ਉਸ ਨੂੰ ਵੀ ਡੇਲੀ ਆਪਣੇ ਕੋਟਨ ਦੇ ਨਾਲ, ਕੋਟਨ ਦੇ ਬੋਲ ਉਹਦੇ ਵਿੱਚ ਡਿਪ ਕਰ ਦਿਓ। ਜਿਵੇਂ ਮੈਂ ਦੱਸਿਆ ਨਾ, ਕੱਚੇ ਦੁੱਧ ਵਿੱਚ ਅਸੀਂ ਡਿਪ ਕਰਨੇ ਕੋਟਨ ਦੇ ਬੋਲ, ਇਵੇਂ ਤੁਸੀਂ ਪੋਟੈਟੋ ਦਾ ਜੂਸ ਕੱਢ ਕੇ, ਵਾਸ਼ ਕਰਕੇ, ਪੀਲ ਆਫ ਕਰਕੇ, ਚੰਗੀ ਤਰ੍ਹਾਂ ਧੋ ਕੇ, ਸਾਫ਼ ਕਰਕੇ, ਮਿੱਟੀ ਵਗੈਰਾ ਨਹੀਂ ਲੱਗੀ ਹੋਣੀ ਚਾਹੀਦੀ, ਅਤੇ ਉਸ ਦਾ ਜੂਸ ਕੱਢ ਕੇ ਉਹ ਵੀ ਐਵੇਂ ਤੁਸੀਂ ਰੱਖ ਲਓ, ਉਹਦੇ ਵਿੱਚ ਦੋ ਕੋਟਨ ਦੀ ਬੋਲ ਡਿਪ ਕਰ ਦਿਓ। ਉਹਨਾਂ ਦੋਨਾਂ ਨੂੰ ਲੈ ਕੇ ਆਪਣੀਆਂ ਅੱਖਾਂ ਦੇ ਉੱਪਰ ਰੱਖ ਲਓ 10 ਮਿੰਟ। ਇਹਦੇ ਨਾਲ ਵੀ ਤੁਹਾਡੇ ਡਾਰਕ ਸਰਕਲ, ਬਿਲਕੁਲ ਪਫੀ ਆਈਜ਼, ਰਿੰਕਲ ਵਗੈਰਾ ਵੀ ਠੀਕ ਹੋਣਗੇ। ਪੋਟੈਟੋ ਤਾਂ ਤੁਹਾਨੂੰ ਪਤਾ ਹੈ ਜੀ, ਬਲੀਚ ਦਾ ਕੰਮ ਕਰਦਾ ਆ, ਬਹੁਤ ਨੂੰ ਸਕਿਨ ਨੂੰ ਵਾਈਟ ਕਰਦਾ ਆ। ਅਤੇ ਤੁਸੀਂ ਚਾਹੋ ਤਾਂ ਪੂਰੇ ਫੇਸ ਦੇ ਉੱਪਰ ਵੀ ਪੋਟੈਟੋ ਦਾ ਜੂਸ ਲਗਾ ਸਕਦੇ ਜੇ, ਕੱਚੇ ਦੁੱਧ ਨੂੰ ਵੀ ਲਗਾ ਸਕਦੇ ਜੀ। ਹੁਣ ਮੈਂ ਤੁਹਾਨੂੰ ਪੈਕ ਬਣਾਉਣਾ ਦੱਸਾਂਗੀ ਜੀ, ਜਿਹੜਾ ਅਸੀਂ ਆਪਣੀਆਂ ਅੱਖਾਂ ਦੇ ਲਗਾ ਸਕਦੇ ਹਾਂ। ਉੱਪਰ ਤਾਂ ਨੀਚੇ ਦੋਨੋਂ ਸਾਈਡ ਤੇ ਲਗਾ ਲੈਣਾ, ਆਲੇ ਦੁਆਲੇ ਸਾਰੇ ਹੀ ਲਗਾਉਣਾ ਆ ਇਹ ਪੈਕ ਤੁਸੀਂ। ਹਾਂਜੀ, ਪੈਕ ਲਈ ਅਸੀਂ ਪਹਿਲਾਂ ਚੀਜ਼ ਐਲੋਵੇਰਾ ਲਈ ਹੋਈ ਹੈ ਥੋੜ੍ਹੀ ਜਿਹੀ, ਕਿਉਂਕਿ ਅਸੀਂ ਓਨੀ ਕੁ ਲਵਾਂਗੇ ਜੀ ਜਿੰਨੀ ਕੁ ਸਾਨੂੰ ਨੀਡ ਹੈ, ਠੀਕ ਹੈ। ਫਿਰ ਅਸੀਂ ਕੌਫੀ ਪਾ ਦਾਂਗੇ ਵਿੱਚ, ਚਾਹੋ ਤਾਂ ਤੁਸੀਂ ਹਾਫ ਵੀ ਪਾ ਸਕਦੇ ਜੀ। ਬਹੁਤ ਹੀ ਵਧੀਆ ਪੈਕ ਬਣ ਜਾਣਾ ਜੀ। ਹਨੀ ਪਾਵਾਂਗੇ ਆਪਾਂ। ਬਸ ਤੁਸੀਂ ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਐਡ ਕਰਨੀ, ਕੋਈ ਪਾਣੀ ਨਹੀਂ ਐਡ ਕਰਨਾ, ਕੋਈ ਰੋਜ਼ ਵਾਟਰ ਨਹੀਂ ਐਡ ਕਰਨਾ। ਤਿੰਨੇ ਚੀਜ਼ਾਂ ਹੀ ਬੈਸਟ ਨੇ ਜੀ, ਤਿੰਨੋਂ ਚੀਜ਼ਾਂ ਦਾ ਹੀ ਬਹੁਤ ਵਧੀਆ ਪੈਕ ਬਣ ਜਾਣਾ ਇਹ ਤੁਹਾਡੀ ਅੱਖਾਂ ਵਾਸਤੇ। ਆਪਣੇ ਹੈਂਡ ਨੂੰ ਵੀ ਵਾਸ਼ ਕਰਨਾ ਹੈ ਪਹਿਲਾਂ, ਫਿਰ ਹੀ ਤੁਸੀਂ ਇਹ ਰੈਮਡੀ ਬਣਾਓਗੇ ਨਾ ਜਦ, ਆਪਣੇ ਹੈਂਡ ਨੂੰ ਵੀ ਵਾਸ਼ ਕਰਨਾ ਹੈ ਜੀ ਪਹਿਲਾਂ। ਵਾਸ਼ ਕਰਕੇ ਫਿਰ ਹੀ ਤੁਸੀਂ ਰੈਮਡੀ ਬਣਾਉਣੀ, ਕਿਉਂਕਿ ਅਸੀਂ ਅੱਖਾਂ ਦੇ ਆਲੇ ਦੁਆਲੇ ਲਗਾਉਣੀ, ਫਿਰ ਇਨਫੈਕਸ਼ਨ ਹੋ ਜਾਏਗੀ ਜੇ ਤੁਹਾਡੇ ਹੈਂਡ ਨਾ ਵਾਸ਼ ਹੋਏ ਹੋਣਗੇ ਤਾਂ। ਇਹਨੂੰ ਚੰਗੀ ਤਰ੍ਹਾਂ ਬਣਾ ਕੇ ਇਹ ਤੁਸੀਂ ਰੈਮਡੀ ਨੂੰ ਫਰਿੱਜ ਵਿੱਚ ਵੀ ਰੱਖ ਸਕਦੇ ਜੇ ਜੀ 2-3 ਦਿਨ। ਇਹਨੂੰ ਜ਼ਿਆਦਾ ਵੀ ਬਣਾ ਲਓਗੇ ਨਾ, ਇਹਨੂੰ ਫਰਿੱਜ ਵਿੱਚ ਵੀ ਰੱਖ ਸਕਦੇ ਜੇ। ਇਹਦੇ ਵਿੱਚ ਕੋਈ ਨਹੀਂ ਕਿ ਅਸੀਂ ਇਹ ਰੈਡੀਮੇਡ ਹੀ ਪਾਇਆ ਹੋਇਆ ਐਲੋਵੇਰਾ ਜੈਲ ਅਤੇ ਹਨੀ ਵੀ ਬੈਸਟ ਹੈ, ਕੌਫੀ ਵੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਡਿੱਬੀ 'ਚ ਸਟੋਰ ਕਰਕੇ ਰੱਖ ਲਓ ਤੁਸੀਂ। ਕੱਚ ਦੀ ਡਿੱਬੀ 'ਚ ਕਰਨੀ ਹੈ, ਪਲਾਸਟਿਕ ਵਾਲੀ 'ਚ ਨਹੀਂ ਕਰਨੀ ਹੈਗੀ। ਕੱਚ ਦੀ ਡਿੱਬੀ ਛੋਟੀ ਜਿਹੀ ਲੈ ਕੇ ਉਹਦੇ ਵਿੱਚ ਸਟੋਰ ਕਰਕੇ ਨਾ ਤੁਸੀਂ ਇਹਨੇ ਮਿਕਸਰ ਨੂੰ ਐਵੇਂ ਥੋੜ੍ਹਾ ਜ਼ਿਆਦਾ ਬਣਾ ਲਓ ਤੁਸੀਂ। ਇਹ ਤਾਂ ਮੈਂ ਇੱਕ ਟਾਈਮ ਲਗਾਉਣ ਵਾਸਤੇ ਹੀ ਦੱਸਿਆ, ਤੁਸੀਂ ਜ਼ਿਆਦਾ ਬਣਾ ਕੇ ਕਿਸੇ ਕੱਚ ਦੀ ਡਿੱਬੀ ਵਿੱਚ ਸਟੋਰ ਕਰਕੇ ਇਸ ਨੂੰ ਰੱਖ ਲਓ। ਅਤੇ ਰੋਜ਼ ਹੀ ਰਾਤ ਨੂੰ ਜਦ ਤੁਸੀਂ ਸੌਣਾ ਆ, ਪਹਿਲਾਂ ਫੇਸ ਨੂੰ ਵਾਸ਼ ਕਰਨਾ ਚੰਗੀ ਤਰ੍ਹਾਂ, ਵਾਸ਼ ਕਰਕੇ ਕੱਚੇ ਦੁੱਧ ਨਾਲ ਕਲੀਨ ਕਰਨਾ ਆ। ਫਿਰ ਦੂਸਰੇ ਨੰਬਰ 'ਤੇ ਡੇਲੀ ਕੱਚੇ ਦੁੱਧ ਨਾਲ ਤੁਸੀਂ ਕਲੀਨ ਕਰੋਗੇ ਨਾ ਆਪਣੇ ਫੇਸ ਨੂੰ, ਆਈਜ਼ ਨੂੰ, ਪੂਰੇ ਮਤਲਬ ਫੇਸ ਨੂੰ ਕਰੋਗੇ ਤਾਂ ਦੇਖਿਓ ਗਲੋ ਵੀ ਕਿੰਨਾ ਆਉਂਦਾ ਅਤੇ ਜੋ ਡਸਟ ਵਗੈਰਾ ਓਪਨ ਪੋਰਸ ਦੇ ਵਿੱਚ ਜੋ ਗੰਦਗੀ ਵਗੈਰਾ ਸਭ ਕਲੀਨ ਹੋ ਜਾਂਦੀ ਹੈ ਜੀ। ਇਹ ਤੁਸੀਂ ਕਰੋਗੇ ਫਿਰ ਤੁਹਾਨੂੰ ਰਿਜ਼ਲਟ ਮਿਲਣਾ ਆ, ਅਤੇ ਜਾਂ ਸੁਣਿਆ ਤਾਂ ਕੁਛ ਨਹੀਂ ਹੋ ਜਾਣਾ ਮੇਰੀਆਂ ਭੈਣਾਂ ਨੂੰ। ਤੁਸੀਂ ਕਰਕੇ ਦੇਖੋ, ਕਰਕੇ ਦੇਖੋਗੇ ਫਿਰ ਹੀ ਰਿਜ਼ਲਟ ਮਿਲੇਗਾ ਇਹਦਾ। ਹੁਣ ਮੈਂ ਤੁਹਾਨੂੰ ਆਪਣੇ ਹੈਂਡ 'ਤੇ ਲਗਾ ਕੇ ਦੱਸਦੀ ਵੀ ਕਿਵੇਂ ਤੁਸੀਂ ਕਰਨਾ। ਤੁਸੀਂ ਆਪਣੇ ਅੱਖਾਂ ਦੇ ਆਲੇ ਦੁਆਲੇ ਲਗਾਉਣਾ ਇਸ ਨੂੰ। ਹਾਂਜੀ, ਐਵੇਂ ਤੁਸੀਂ ਕਰਨਾ ਜੀ।
ਐਵੇਂ ਤੁਸੀਂ ਆਪਣੀਆਂ ਅੱਖਾਂ ਦੇ ਆਲੇ ਦੁਆਲੇ ਸੌਫਟ ਹੱਥਾਂ ਦੇ ਨਾਲ ਪਹਿਲਾਂ 2 ਮਿੰਟ ਤਾਂ ਐਵੇਂ ਮਸਾਜ ਕਰਨੀ ਆ। ਸੌਫਟ ਹੱਥਾਂ ਦੇ ਨਾਲ ਮਸਾਜ ਕਰੋ। ਲਾਈਟ ਹੈਂਡ ਰੱਖਣਾ ਚਾਹੀਦਾ ਰੱਖਣਾ ਹੈ ਜੀ, ਤੁਸੀਂ ਰਗੜਨਾ ਨਹੀਂ ਬਿਲਕੁਲ, ਕਿਉਂਕਿ ਅੱਖਾਂ ਦੀ ਸਕਿਨ ਮੈਂ ਬੋਲਿਆ ਨਾ ਸੈਂਸਿਟਿਵ ਹੁੰਦੀ, ਥੋੜ੍ਹੀ ਪਤਲੀ ਹੁੰਦੀ ਹੈ। ਉਹਨੂੰ ਤੁਸੀਂ ਪ੍ਰੈਸ਼ਰ ਨਹੀਂ ਦੇਣਾ ਜ਼ਿਆਦਾ, ਰਗੜ ਕੇ ਨਹੀਂ ਕਰਨਾ, ਸੌਫਟ ਹੱਥਾਂ ਦੇ ਨਾਲ ਹੀ ਐਵੇਂ ਐਵੇਂ ਰਗੜਨਾ ਤੁਸੀਂ। ਸੌਫਟ ਹੱਥਾਂ ਨਾਲ ਮਸਾਜ ਕਰਨੀ ਹੈ 2 ਮਿੰਟ ਦੀ, ਰਗੜਨਾ ਨਹੀਂ ਹੈਗਾ, ਮਸਾਜ ਕਰਨੀ ਹੈ ਤੁਸੀਂ ਐਵੇਂ ਸੌਫਟ ਹੱਥਾਂ ਦੇ ਨਾਲ 2 ਮਿੰਟ ਦੋਨਾਂ ਅੱਖਾਂ ਦੇ ਆਲੇ ਦੁਆਲੇ ਤੁਸੀਂ ਕਰ ਲੈਣੀ ਹੈ। ਮਸਾਜ ਕਰਕੇ ਫਿਰ ਇਹਨੂੰ ਅਸੀਂ ਲਗਾ ਦਾਂਗੇ। 10-15 ਮਿੰਟ ਵੀ ਲੱਗਾ ਰਹਿਣ ਦੋਗੇ ਨਾ, ਕੋਈ ਨੁਕਸਾਨ ਨਹੀਂ ਇਹਦਾ। ਘਰ ਦੀਆਂ ਇਹ ਚੀਜ਼ਾਂ ਨੇ ਸਾਰੀਆਂ ਬੈਸਟ ਨੇ, ਨੈਚੁਰਲ ਚੀਜ਼ਾਂ ਨੇ ਜੀ, ਇਹਦਾ ਕੋਈ ਨੁਕਸਾਨ ਨਹੀਂ। ਤੁਸੀਂ ਡਰਨਾ ਨਹੀਂ, ਘਬਰਾਉਣਾ ਨਹੀਂ ਹੈਗਾ। ਤੁਸੀਂ ਇਹਨੂੰ 10-15 ਮਿੰਟ ਵੀ ਲੱਗਾ ਰਹਿਣ ਦਿਓ ਬਸ, ਜਿੰਨੇ ਤੱਕ ਇਹ ਡਰਾਈ ਨਹੀਂ ਹੁੰਦਾ। ਐਲੋਵੇਰਾ ਬੈਸਟ ਹੈ ਜੀ, ਜੋ ਤੁਹਾਡੇ ਫੇਸ ਦੇ ਉੱਪਰ, ਅੱਖਾਂ ਦੇ, ਤੁਸੀਂ ਪੂਰੇ ਫੇਸ 'ਤੇ ਵੀ ਲਗਾ ਸਕਦੇ ਜੀ। ਇਹ ਜ਼ਰੂਰੀ ਨਹੀਂ ਕਿ ਮੈਂ ਅੱਖਾਂ ਵਾਸਤੇ ਹੀ ਦੱਸ ਰਹੀ ਹਾਂ, ਹੈ ਤਾਂ ਡਾਰਕ ਸਰਕਲ ਵਾਸਤੇ ਬੈਸਟ ਰੈਮਡੀ ਆ, ਪਰ ਤੁਸੀਂ ਆਪਣੇ ਫੇਸ ਦੇ ਉੱਪਰ ਵੀ ਲਗਾ ਸਕਦੇ ਜੀ। ਟੈਨਿੰਗ ਦੂਰ ਹੋਊਗੀ, ਦਾਗ ਧੱਬੇ ਤੁਹਾਡੇ ਦੂਰ ਹੋਣਗੇ, ਤੁਹਾਡੇ ਰਿੰਕਲ ਪੈ ਰਹੇ ਨੇ ਉਸ ਨੂੰ ਵੀ ਰਿਮੂਵ ਕਰੇਗਾ। ਇਹ ਤੁਸੀਂ ਆਪਣੇ ਪੂਰੇ ਫੇਸ 'ਤੇ ਲਗਾ ਕੇ 10-15 ਮਿੰਟ ਰੱਖ ਲਓ, ਨਾਲੇ ਤੁਹਾਡੇ ਡਾਰਕ ਸਰਕਲ ਠੀਕ ਹੋਣਗੇ, ਤੁਹਾਡੇ ਫੇਸ ਤੋਂ ਦਾਗ ਧੱਬੇ ਠੀਕ ਹੋਣਗੇ, ਰਿੰਕਲ ਵੀ ਠੀਕ ਹੋਣਗੇ, ਸਕਿਨ ਨੂੰ ਟਾਈਟ ਵੀ ਕਰੇਗਾ। ਹਨੀ ਪਿਆ ਹੋਇਆ ਨਾ, ਐਲੋਵੇਰਾ ਪਈ ਹੋਈ, ਉਹ ਸਕਿਨ ਨੂੰ ਟਾਈਟ ਕਰਨਗੇ ਜੀ। ਟਾਈਟ ਹੋਣ ਦੇ ਨਾਲ ਨਾਲ ਤੁਹਾਡੇ ਰਿੰਕਲ ਵੀ ਠੀਕ ਹੋਣਗੇ, ਤਾਂ ਦਾਗ ਧੱਬੇ ਵੀ ਠੀਕ ਹੋਣਗੇ। ਜੇ ਤੁਹਾਡੇ ਪਿੰਪਲ ਐਕਨੇ ਦੇ ਦਾਗ ਰਹਿ ਗਏ ਨੇ, ਉਹ ਵੀ ਠੀਕ ਹੋਣਗੇ। ਹਨੀ ਤਾਂ ਪਿੰਪਲ ਐਕਨੇ ਨੂੰ ਵੀ ਠੀਕ ਕਰਦਾ ਹੈ ਜੀ, ਬੈਸਟ ਹੁੰਦਾ ਆ ਹਨੀ, ਮੋਇਸਚਰਾਈਜ਼ ਕਰਦਾ ਆ ਹਨੀ, ਹਾਈਡਰੇਟ ਬਣਾ ਕੇ ਰੱਖਦਾ, ਨਮੀ ਬਣਾ ਕੇ ਰੱਖਦਾ ਸਾਡੇ ਫੇਸ ਦੇ ਉੱਪਰ। ਐਵੇਂ ਤੁਸੀਂ 2-3 ਮਿੰਟ ਦੀ ਮਸਾਜ ਕਰਕੇ ਸੌਫਟ ਹੱਥਾਂ ਦੇ ਨਾਲ, ਚਾਹੋ ਤਾਂ ਫੁੱਲ ਫੇਸ ਦੇ ਉੱਪਰ, ਪੂਰੇ ਫੇਸ ਦੇ ਉੱਪਰ ਹੀ ਤੁਸੀਂ ਸੌਫਟ ਹੱਥਾਂ ਦੇ ਨਾਲ ਮਸਾਜ ਕਰਕੇ ਫਿਰ ਤੁਸੀਂ ਉੱਪਰ ਐਵੇਂ ਲਗਾ ਕੇ ਇਸ ਨੂੰ ਤੇ ਛੱਡ ਦਿਓ ਬਸ 10-15 ਮਿੰਟ ਵਾਸਤੇ। 10-15 ਮਿੰਟ ਤੁਸੀਂ ਰਹਿਣ ਦਿਓ। 10-15 ਮਿੰਟ ਤੋਂ ਬਾਅਦ ਤੁਸੀਂ ਫਿਰ ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ, ਕਿਉਂਕਿ ਉਹ ਡਰਾਈ ਹੋਣਾ ਨਾ, ਹੱਥਾਂ ਨੂੰ ਗਿੱਲਾ ਕਰਕੇ ਤੇ ਫਿਰ ਤੁਸੀਂ ਫਿਰ ਸੌਫਟ ਹੱਥਾਂ ਨਾਲ ਹੀ ਮਸਾਜ ਕਰਕੇ ਆਪਣੀ ਅੱਖਾਂ ਦੀ। ਤਾਂ ਡੇਲੀ ਤੁਸੀਂ ਇਹ ਕੰਮ ਕਰੋ, ਡੇਲੀ ਕਰੋਗੇ ਡਾਰਕ ਸਰਕਲ ਬਿਲਕੁਲ ਠੀਕ ਹੋ ਜਾਣੇ। ਜੋ ਜ਼ਿਆਦਾ ਡਾਰਕ ਸਰਕਲ ਕੰਪਿਊਟਰ 'ਤੇ ਜੋ ਕੰਮ ਕਰਦੇ, ਫੋਨ ਯੂਜ਼ ਕਰਦੇ ਨੇ, ਟੀਵੀ ਦੇਖਦੇ ਨੇ, ਉਹਨਾਂ ਦੇ ਨਿਗਾਹ ਵਾਲਾ ਜੋ ਕੰਮ ਕਰਦੇ ਨੇ ਨਾ ਜ਼ਿਆਦਾ, ਉਹਨਾਂ ਦੇ ਡਾਰਕ ਸਰਕਲ ਜ਼ਿਆਦਾ। ਜਾਂ ਤੁਸੀਂ ਟੈਨਸ਼ਨ ਲੈ ਰਹੇ ਹੋ, ਟੈਨਸ਼ਨ ਮਤ ਲਿਆ ਕਰੋ ਜੀ, ਟੈਨਸ਼ਨ ਨਹੀਂ ਕੋਈ ਲੈਣੀ, ਟੈਨਸ਼ਨ ਨਾਲ ਵੀ ਹੀ ਡਾਰਕ ਸਰਕਲ ਪੈਂਦੇ ਨੇ। ਪਾਣੀ ਦੀ ਇਨਟੇਕ ਜ਼ਿਆਦਾ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਜਿੰਨੀ ਜ਼ਰੂਰਤ ਤੁਹਾਨੂੰ ਪਾਣੀ ਦੀ, ਪਾਣੀ ਪੀਓ ਜੀ ਤੁਸੀਂ ਜ਼ਿਆਦਾ, ਉਹਦੇ ਨਾਲ ਵੀ ਤੁਹਾਡੇ ਅੱਖਾਂ ਦਾ ਬਹੁਤ ਹੀ। ਅਤੇ ਡਾਈਟ ਵੀ ਵਧੀਆ ਰੱਖੋ ਤੁਸੀਂ, ਠੀਕ ਹੈ। ਫਲ ਖਾਓ, ਹਰੀਆਂ ਸਬਜ਼ੀਆਂ ਖਾਓ, ਜੋ ਵੀ ਕੋਈ ਬੈਸਟ ਚੀਜ਼ ਹੈ ਸੀਜ਼ਨ ਵਾਲੀ, ਉਹ ਤੁਸੀਂ ਫਰੂਟ ਖਾਓ ਜੀ, ਸੀਜ਼ਨ ਫਰੂਟ ਖਾਓ ਤੁਸੀਂ। ਇਹਨੂੰ 15 ਮਿੰਟ ਲਗਾ ਕੇ ਤੁਸੀਂ ਸੌਫਟ ਹੱਥਾਂ ਦੇ ਨਾਲ ਮਸਾਜ ਕਰਕੇ ਪੂਰੇ ਫੇਸ ਦੀ, ਪੂਰੇ ਦੇ ਲਗਾਇਆ ਪੂਰੇ ਫੇਸ ਦੀ ਕਰ ਲਓ, ਜੇ ਤੁਸੀਂ ਅੱਖਾਂ ਦੇ ਲਗਾਇਆ ਹੈ ਆਲੇ ਦੁਆਲੇ ਤਾਂ ਉਹਦੀ ਕਰ ਲਓ ਤੁਸੀਂ। ਇਹਦੇ ਨਾਲ ਤੁਹਾਡੇ ਡਾਰਕ ਸਰਕਲ ਦਿਨੋਂ ਦਿਨ ਹੀ ਲਾਈਟ ਹੋਣਗੇ। ਡੇਲੀ ਲਗਾਉਣਾ ਹੈ ਪੈਕ, ਇਹਦਾ ਕੋਈ ਨੁਕਸਾਨ ਨਹੀਂ। ਸ਼ਾਮ ਨੂੰ ਲਗਾਉਣਾ ਸੌਣ ਲੱਗਿਆ, ਜਦੋਂ ਤੁਸੀਂ ਫ੍ਰੀ ਹੋ ਜਾਂਦੇ ਜੇ, ਸ਼ਾਮ ਨੂੰ ਲਗਾਓਗੇ ਤਾਂ ਦੇਖਿਓ ਤੁਹਾਡੇ ਦਿਨੋਂ ਦਿਨ ਤੁਹਾਡਾ ਫਰਕ ਪੈ ਜਾਣਾ, ਡਾਰਕ ਸਰਕਲ ਬਿਲਕੁਲ ਠੀਕ ਹੋ ਜਾਣੇ ਆ। ਪੂਰੇ ਫੇਸ ਤੇ ਵੀ ਇਹ ਤੁਸੀਂ ਲਗਾ ਸਕਦੇ ਜੀ। ਬਾਕੀ ਜੋ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਕੱਚਾ ਦੁੱਧ ਤੇ ਇਹ ਪਟਾਟੋ ਵਾਲਾ, ਇਹ ਵੀ ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਤਾਂ ਹੀ ਤੁਸੀਂ ਕਰ ਲਓ। ਇੱਕ ਦਿਨ ਤੁਸੀਂ ਰੋ ਮਿਲਕ ਵਾਲਾ ਕਰ ਲਓ, ਫਿਰ ਤੁਸੀਂ ਇਹ ਕਰ ਲਓ। ਪੈਕ ਤਾਂ ਡੇਲੀ ਲਗਾ ਲਿਓ ਤੁਸੀਂ ਇਹ ਦੋਨੇ, ਜੇ ਚਾਹੋ ਤਾਂ ਤੁਸੀਂ ਮੋਰਨਿੰਗ ਕਰ ਲਓ, ਇਹ ਸ਼ਾਮ ਨੂੰ ਲਗਾ ਲਿਓ ਤੁਸੀਂ, ਤਾਂ ਰਿਜ਼ਲਟ ਬਹੁਤ ਹੀ ਵਧੀਆ ਆਵੇਗਾ ਜੀ। ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਜਿੰਨੇ ਜਿੰਨੇ ਵੀ ਇਹ ਪੈਕ ਲਗਾਇਆ, ਉਹਨਾਂ ਦੇ ਡਾਰਕ ਸਰਕਲ ਬਿਲਕੁਲ ਠੀਕ ਹੋ ਗਏ ਨੇ। ਤੁਸੀਂ ਵੀ ਇਹ ਪੈਕ ਲਗਾਓ, ਫਿਰ ਤੁਹਾਨੂੰ ਪਤਾ ਚੱਲੇਗਾ। ਇੱਕ ਹਫਤਾ ਲਗਾ ਕੇ ਦੇਖੋ, ਇੱਕ ਹਫਤਾ ਆਪਣੇ ਮਤਲਬ ਅੱਖਾਂ ਵਾਸਤੇ ਕਰਕੇ ਦੇਖ ਲਓ। ਤੁਹਾਨੂੰ ਰਿਜ਼ਲਟ ਨਾ ਮਿਲਿਆ ਤਾਂ ਫਿਰ ਤੁਸੀਂ ਮੈਨੂੰ ਕਮੈਂਟ ਕਰਨਾ। ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਇਹਦੇ ਨਾਲ, ਡਾਰਕ ਸਰਕਲ ਵੀ ਠੀਕ ਹੋ ਜਾਂਦੇ ਨੇ। ਠੀਕ ਹੈ ਜੀ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ ਜੀ। Thank you ਸਭੀ ਕੋ।